ਇਸ ਭੈਣ ਦਾ ਨਾਮ ਸਿਮਰਨ ਕੌਰ, ਪਿੰਡ ਅਜਨਾਲੇ ਦੇ ਰਹਿਣ ਵਾਲੀ ਆ ਔਰ ਇਹਨਾਂ ਦੇ ਜੀਵਨ ਦੀ ਗਵਾਹੀ ਜੋ ਇਹਨਾਂ ਦੱਸਿਆ ਕਿ ਇਸ ਭੈਣ ਨੂੰ ਇੱਕ ਬਹੁਤ ਵੱਡੀ ਬਿਮਾਰੀ ਸੀ, ਪੀਰੀਅਡ ਆਉਣ ਦੀ, ਜੋ ਤਿੰਨ ਮਹੀਨੇ ਲਗਾਤਾਰ ਇਸ ਭੈਣ ਨੂੰ ਪੀਰੀਅਡ ਹੁੰਦੇ ਸੀ ਔਰ ਕਾਫੀ ਇਹਨਾਂ ਹਸਪੀਟਲ ਵੀ ਬਦਲੇ, ਪਰ ਕਿਸੇ ਵੀ ਹਸਪੀਟਲ ਦੇ ਵਿੱਚ ਕੋਈ ਵੀ ਇਹਨਾਂ ਨੂੰ ਮੈਡੀਸਨ ਦੇ ਨਾਲ ਫਰਕ ਨਹੀਂ ਸੀ ਪੈਂਦਾ। ਉਹ ਜਿੱਥੇ ਵੀ ਜਾਂਦੇ ਸੀ, ਡਾਕਟਰ ਉਹਨਾਂ ਨੂੰ ਆਪਰੇਸ਼ਨ ਦੇ ਬਾਰੇ ਦੱਸਦੇ ਸੀ। ਔਰ ਤਿੰਨ ਮਹੀਨੇ ਇਸ ਭੈਣ ਨੂੰ ਲਗਾਤਾਰ ਬਹੁਤ ਜ਼ਿਆਦਾ ਖੂਨ ਪੈਂਦਾ ਰਿਹਾ, ਬਹੁਤ ਜ਼ਿਆਦਾ ਇਸ ਬਿਮਾਰੀ ਦੇ ਨਾਲ ਇਹ ਲੜਦੀ ਰਹੀ, ਪਰੇਸ਼ਾਨ ਸੀ ਔਰ ਰੋ ਰੋ ਕੇ ਪ੍ਰਭੂ ਦੇ ਦਾਸਾਂ ਦੇ ਕੋਲੋਂ ਇਹ ਪ੍ਰਾਰਥਨਾ ਕਰਵਾਉਂਦੀ ਰਹੀ। ਔਰ ਦੋ ਜੂਨ ਨੂੰ ਜਦ ਅ, ਅ, ਇੱਥੇ ਮੀਟਿੰਗ ਦੇ ਵਿੱਚ ਆਏ ਪ੍ਰਭੂ ਭੋਜ ਦੇ ਵਿੱਚ, ਤਾਂ ਪਰਮੇਸ਼ਰ ਦੇ ਆਤਮਾ ਦੁਆਰਾ ਪ੍ਰਭੂ ਦੇ ਦਾਸਾਂ ਨੂੰ ਦੱਸਿਆ ਗਿਆ ਕਿ ਜਿਸ ਤਰ੍ਹਾਂ ਬਾਰਾਂ ਸਾਲ ਦੀ ਰੋਗਣ ਨੂੰ ਪਰਮ- ਪ੍ਰਭੂ ਨੇ ਚੰਗਾ ਕੀਤਾ ਸੀ, ਔਰ ਮੀਟਿੰਗ ਦੇ ਦੌਰਾਨ ਪ੍ਰਭੂ ਦੀਆਂ ਦਾਸਾਂ ਦੀਆਂ ਪ੍ਰਾਰਥਨਾ ਦੌਰਾਨ ਇਸ ਭੈਣ ਨੂੰ ਦੱਸਿਆ ਗਿਆ ਕਿ ਪਰਮੇਸ਼ਰ ਨੇ ਅਸ- ਅੱਜ ਤੈਨੂੰ ਉਸ ਬਿਮਾਰੀ ਤੋਂ ਚੰਗਾ ਕਰ ਦਿੱਤਾ ਹੈ ਔਰ ਤੈਨੂੰ ਛੂ ਲਿਆ ਹੈ। ਔਰ ਇਹਨਾਂ ਦੱਸਿਆ ਕਿ ਉਸ ਦਿਨ ਤੋਂ ਹੀ ਇਹ ਭੈਣ ਬਿਲਕੁਲ ਠੀਕ ਠਾਕ ਆ, ਉਸ ਬਿਮਾਰੀ ਤੋਂ ਆਜ਼ਾਦ ਆ। ਪ੍ਰਭੂ ਨੇ ਦਾਸਾਂ ਦੀਆਂ ਪ੍ਰਾਰਥਨਾ ਦੁਆਰਾ ਇਸ ਬਿਮਾਰੀ ਤੋਂ ਇਸ ਭੈਣ ਨੂੰ ਚੰਗਾ ਕੀਤਾ ਹੈ। ਅਸੀਂ ਜ਼ੋਰ ਨਾਲ ਪਰਮੇਸ਼ਰ ਦੀ ਮਹਿਮਾ ਕਰਾਂਗੇ।